ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹੁਣ ਅੱਜ ਗਾਗਰ ਸੇਵਾ ਆਰੰਭ ਕਰਨ ਲੱਗੇ ਆ। ਠੀਕ ਹੈ ਜੀ। ਹਾਂਜੀ, ਆਪਾਂ ਵੀ ਅੱਜ ਨਾਲ ਹੀ ਚੱਲਣ, ਨਾਲੇ ਤੁਹਾਨੂੰ ਦਰਸ਼ਨ ਕਰਾਉਂਗੇ। ਠੀਕ ਹੈ ਵਾਹਿਗੁਰੂ ਜੀ। ਆ ਗਏ ਬਾਬਾ ਜੀ ਹੁਣ ਅੰਦਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਆਰੰਭ ਹੋ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ,
ਮਾਤਾ ਜੀ, ਸਾਈਡ ਹੋ ਕੇ ਚੱਲੋ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਖੁੱਲੇ ਖੁੱਲੇ ਹੋ ਕੇ ਚਲੀ ਚਲੋ ਵਾਹਿਗੁਰੂ।
ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਸਤਨਾਮ
ਵਾਹਿਗੁਰੂ, ਸਤਨਾਮ
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤ ਥੋੜਾ ਜਲਦੀ ਚੱਲ ਆ ਤਾਂ ਪਿੱਛੇ ਹੋ ਜਾ। ਸਤਨਾਮ ਵਾਹਿਗੁਰੂ, ਸਤਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਪਿੱਛੇ ਹੋ ਜਾ, ਪਿੱਛੇ।
ਪਿੱਛੇ ਹੋ ਕੇ ਵਾਹਿਗੁਰੂ, ਪਿੱਛੇ ਹੋ ਕੇ। ਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।
ਪਿੱਛੇ।
ਗਾਂਹ ਵਾਲੀ ਸੰਗਤ ਪਿੱਛੇ ਪਿੱਛੇ ਹੋਈ ਜਾਵੇ।
ਆ ਪਿੱਛੇ ਹੋ ਜਾਓ ਜੀ, ਪਿੱਛੇ ਥੋੜਾ ਜਿਹਾ, ਥੋੜਾ ਥੋੜਾ ਖੁੱਲ ਕੇ ਚੱਲੋ, ਖੁੱਲ ਕੇ।
ਪਿੱਛੇ ਪਿੱਛੇ ਹੋ ਕੇ ਤੁਰੀ ਚਲੋ ਵਾਹਿਗੁਰੂ, ਪਿੱਛੇ ਨਾਮ ਜਪਦੇ ਪਿੱਛੇ ਪਿੱਛੇ।
ਪਿੱਛੇ ਹਟ ਜਾਓ, ਪਿੱਛੇ।
ਪਿੱਛੇ ਪਿੱਛੇ ਤੁਰੋ। ਪਿੱਛੇ ਹੋ ਜਾਓ ਵਾਹਿਗੁਰੂ, ਪਿੱਛੇ ਹੋ ਕੇ ਤੁਰੀ ਜਾਓ।
ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਕੋਈ ਨਹੀਂ, ਆਰਾਮ ਨਾਲ। ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
इधर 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 आने का, इधर इधर इधर।
ਅੱਛਾ
चप्पल हटा के उधर उधर को चप्पल हटा के, चप्पल नीचे उतार।
ਅੱਛਾ ਜੀ।
नहीं, इधर इधर ही बस, इधर इधर इधर।
ਸਤਿਨਾਮ ਸਤਿਨਾਮ।
ਸਤਨਾਮ ਵਾਹਿਗੁਰੂ, ਸਤ ਵਾਹਿਗੁਰੂ।
ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ,
ਜਾ ਸਕਦੀ ਨੂੰ ਆਵਾਜ਼ ਮਾਰ ਲਿਆ ਉਧਰੋਂ ਦੀ, ਭੱਜ ਕੇ ਦੀਦੀ ਇੱਧਰ ਆਵੇ ਨਾਲ ਹੀ ਇੱਥੇ ਹੀ ਦੀਦੀ ਦੀਦੀ ਆ ਜਾਓ ਇੱਧਰੋਂ ਜੀ। ਵਾਹਿਗੁਰੂ
ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ,
ਸਤਨਾਮ। ਭਰ ਲਈ ਉਹਨਾਂ ਨੇ।
ਵਾਹਿਗੁਰੂ
ਵੇਖੀ ਮੁੰਡੇ ਵੱਲ ਨੂੰ ਵਾਹਿਗੁਰੂ
ਜੀ, ਵਾਹਿਗੁਰੂ ਜੀ।
ਆ ਭਰ ਭਰ ਰਹੇ ਬਾਬਾ ਜੀ ਨਾ ਗਾਗਰ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਉੱਪਰ ਨੂੰ ਵੇਖਦਾ ਉੱਥੇ ਸਾਂਝਣਾ ਉਹਨਾਂ ਨੇ। ਉਹ ਅੱਗੇ ਹੋ ਗਏ ਜੀ।
ਸਤਨਾਮ ਸਤਨਾਮ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਦੇਖੋ ਸੰਗਤਾਂ ਦਾ ਭਾਰੀ ਇਕੱਠ। ਇੱਧਰ ਵੀ ਦੇਖ ਲਓ, ਦਰਸ਼ਨ ਕਰ ਲਓ।
पीछे हो जाने का। थोड़ा थोड़ा पीछे हो जाओ। थोड़ा पीछे हो जाओ। पीछे हो जाओ, प्लीज पीछे हो जाओ, पीछे हो जाओ, इधर इधर पीछे हो जाओ, पीछे पीछे हो जाओ। ਵਾਹਿਗੁਰੂ ਜੀ ਪਿੱਛੇ ਹੋ ਜਾਓ। ਵਾਹਿਗੁਰੂ ਪਿੱਛੇ ਹੋ ਜਾਓ ਥੋੜੇ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾ ਜੀ, ਹਾਂਜੀ, ਕੋਈ ਨਹੀਂ।
ਇੱਕ ਸਾਈਡ ਤੇ ਹੋ ਗਏ। ਚਲੋ ਜੀ, ਗੁਰੂ ਦੇ ਪਿਆਰੇ ਚਲੋ ਚਲੋ, ਇੱਕ ਸਾਈਡ ਤੇ ਹੋ ਗਏ।
ਜੀ ਹੁਣ ਇੱਥੋਂ ਬੌਲੀ ਸਾਹਿਬ ਤੋਂ ਦੂਜੀ ਗਾਗਰ ਭਰਨ ਜਾ ਰਹੇ ਹਾਂ। ਠੀਕ ਹੈ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਹਾਂਜੀ ਵਾਹਿਗੁਰੂ ਜੀ, ਬਾਬਾ ਜੀ ਦੋ ਜਿਹੜੀਆਂ ਗਾਗਰਾਂ ਭਰ ਕੇ ਲਿਆਉਂਦੇ ਆ, ਇੱਕ ਗੋਦਾਵਰੀ ਨਦੀ ਤੋਂ ਭਰ ਕੇ ਲਿਆਉਂਦੇ ਜਿਹੜਾ ਆਪਾਂ ਤੁਹਾਨੂੰ ਦਿਖਾਇਆ। ਹੁਣ ਬਾਬਾ ਜੀ ਇੱਥੇ ਜਿਹੜੀ ਇਤਿਹਾਸਿਕ ਬਾਉਲੀ ਹੈ ਮਹਾਰਾਜਾ ਰਣਜੀਤ ਸਿੰਘ ਦੀ, ਉੱਥੋਂ ਇੱਕ ਗਾਗਰ ਭਰ ਕੇ ਲਿਆਉਂਦੇ ਆ। ਠੀਕ ਹੈ ਜੀ, ਇਹ ਦੋ ਗਾਗਰਾਂ ਭਰ ਕੇ ਫਿਰ ਹੈੱਡ ਗ੍ਰੰਥੀ ਸਾਹਿਬ ਆਉਂਦੇ ਆ। ਠੀਕ ਹੈ ਜੀ, ਅਤੇ ਉਹ ਜਿਹੜੇ ਨੇ ਉਹ ਕਰਾਉਂਦੇ ਆ ਇਸ਼ਨਾਨ। ਠੀਕ ਹੈ ਜੀ, ਅੰਦਰ ਪੂਰਾ ਅੰਦਰ ਇਸ਼ਨਾਨ ਕਰਾ ਕੇ ਗੁਰੂ ਮਹਾਰਾਜ ਜੀ ਦੇ। ਠੀਕ ਹੈ ਜੀ, ਫਿਰ ਦਰਵਾਜ਼ੇ ਖੁੱਲ੍ਹਦੇ ਨੇ। ਵਾਹਿਗੁਰੂ ਜੀ, ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਪੱਕਾ ਇਹਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਜਿਹੜੇ ਗਾਗਰ ਦੀ ਸੇਵਾ ਕਰਦੇ ਆ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।